ਬੈਰੀਕੇਡ ਤੋੜ ਕੇ ਪੰਜਾਂ ਮਿੰਟਾਂ 'ਚ ਲੰਘਣ ਦਾ ਤਰੀਕਾ ਦੱਸਣ ਜਾ ਰਿਹਾ। ਜੇ ਤਰੀਕਾ ਚੰਗਾ ਲੱਗੇ ਤਾਂ ਸ਼ੇਅਰ ਕਰ ਲਿਓ ਵੀਡੀਓ ਨੂੰ। ਨੰਬਰ ਇੱਕ ਨੁਕਤਾ, ਤਾਂ ਉਹ ਗੋਲਾ ਚੱਲਦਾ ਨਹੀਂ ਜਿਹੜਾ ਉਹ ਬੰਬ ਸਿੱਟਦੇ ਆ, ਜਿਹੜਾ ਅੱਥਰੂ ਗੈਸ ਵਾਲਾ ਗੋਲਾ ਸਿੱਟਦੇ ਆ। ਆਟੋਮੈਟਿਕਲੀ ਤੁਹਾਡਾ ਰਾਹ ਛੱਡਣਗੇ। ਜਦੋਂ ਰਾਹ ਛੱਡਣਗੇ ਤਾਂ ਬੈਰੀਕੇਡ ਤੋੜ ਦਿਓ। ਬੈਰੀਕੇਡ ਤੋੜ ਕੇ ਤੁਸੀਂ ਅੱਗੇ ਲੰਘ ਸਕਦੇ ਹੋ। ਕਿਉਂ ਦੋਸਤੋ, ਫੌਜੀ ਤਰੀਕਾ ਹੈ, ਕਹਿੰਦੇ ਹੁੰਦੇ ਆ ਕਿ ਖਰਗੋਸ਼ ਦੂਸਰੇ ਦਾ ਮਾਸ ਖਾਏ ਜਾਂ ਆਪਣਾ ਬਚਾਏ, ਤਾਂ ਜਾਂ ਆਪਾਂ ਕਹਿ ਲਈਏ ਕਿ ਸੱਪ ਨਾਲ ਸੱਪ ਲੜੇ ਤਾਂ ਜ਼ਹਿਰ ਕਿਹਨੂੰ ਚੜ੍ਹੇ। ਹੁਣ ਅਗਲੇ ਪਾਸੇ ਵੀ ਇਹਨਾਂ ਨੇ ਸੀਆਰਪੀ ਲਗਾ ਰੱਖੀ ਹੈ ਤੇ ਅਸੀਂ ਵੀ ਫੌਜੀ ਆ। ਸਾਡੇ ਜੇ ਕਿਸਾਨ ਜਥੇਬੰਦੀਆਂ ਦੇ ਲੀਡਰ ਇੱਕ ਵਾਰ ਕਹਿ ਦੇਣ ਤਾਂ ਬੈਰੀਕੇਡ ਕੋਈ ਬਾਹਲੀ ਵੱਡੀ ਗੱਲ ਨਹੀਂ। ਉਹਦਾ ਤਰੀਕਾ ਦੱਸਣ ਜਾ ਰਿਹਾ, ਜੇ ਤੁਹਾਨੂੰ ਵੀ ਚੰਗਾ ਲੱਗੇ ਤਾਂ ਵੀਡੀਓ ਸ਼ੇਅਰ ਕਰ ਲਿਓ। ਹੁਣ ਜਿਵੇਂ ਅੱਜ ਬੈਠੇ ਆ ਅਸੀਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਅਲੱਗ-ਅਲੱਗ ਬਾਰਡਰਾਂ ਤੇ ਅਸੀਂ ਬੈਠੇ ਆ ਤੇ ਸਰਕਾਰ ਨਾਲ ਗੱਲਬਾਤ ਚੱਲਦੀ ਆ, ਉਹਨਾਂ ਨੇ ਐਤਵਾਰ ਤੱਕ ਦਾ ਸਮਾਂ ਦਿੱਤਾ ਹੈ। ਤੇ ਜੇ ਐਤਵਾਰ ਤੱਕ ਵੀ ਇਹ ਨਹੀਂ ਮੰਨਦੇ, ਕੋਈ ਹੱਲ ਨਹੀਂ ਕੱਢਦੇ, ਤਾਂ ਉਹਦਾ ਤਰੀਕਾ ਦੱਸਣ ਲੱਗਿਆ। ਹੁਣ ਜਾਂ ਤਾਂ ਅਸੀਂ ਪਹਿਲਾਂ ਵਾਲੀ ਹੀ ਜਿਵੇਂ ਜ਼ਬਰਦਸਤੀ, ਜ਼ੋਰ ਜ਼ਬਰਦਸਤੀ ਕੀਤੀ ਤੇ ਅਸੀਂ ਬੈਰੀਕੇਡ ਤੋੜੇ, ਪਰ ਸਰਕਾਰ ਨੇ ਅੱਜ ਪ੍ਰਬੰਧ ਉਹਦੇ ਨਾਲੋਂ ਜ਼ਿਆਦਾ ਕਰ ਰੱਖੇ ਆ। ਦੂਸਰਾ, ਕਿਉਂਕਿ ਅੱਗੇ ਵੀ ਜਿਹੜੇ ਹੈਗੇ ਆ ਉਹ ਵੀ ਭਾਰਤ ਦੇ ਹੀ ਨਾਗਰਿਕ ਹੈ, ਉਹ ਵੀ ਮੇਰੇ ਵਰਗੇ ਭਰਾ ਜਿਹੜੇ ਸੀਆਰਪੀ ਵਾਲੇ ਹੈਗੇ ਆ ਉਹ ਹੈ। ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਇਸ ਤਰੀਕੇ ਨਾਲ ਮੋਦੀ ਬਾਹਲਾ ਚਿਰ ਹੈ ਨਹੀਂ, ਜੇ ਤੁਸੀਂ ਸਮਝਦੇ ਹੋ ਤਾਂ। ਸਰਕਾਰਾਂ ਕੱਲ੍ਹ ਨੂੰ ਬਦਲੀ ਵੀ ਹੋਣਗੀਆਂ। ਹੁਣ ਜਿਹੜਾ ਸਾਡਾ ਜਾਣ ਦਾ ਤਰੀਕਾ ਹੈ, ਮੈਂ ਤੁਹਾਨੂੰ ਇੱਕ ਦੋ ਨੁਕਤੇ ਦੱਸਣ ਲੱਗਿਆ। ਹੁਣ ਪਹਿਲਾ ਨੁਕਤਾ ਕੀ ਹੈ ਕਿ ਜਿਵੇਂ ਆਪਾਂ ਪੱਲੀ ਬਣਾਉਣੇ ਆ, ਚਾਰ ਪੰਜ ਬੋਰੀਆਂ ਦੀ, ਛੇ ਬੋਰੀਆਂ ਦੀ ਪੱਲੀ ਬਣਾ ਲਓ ਸਿਉਂ ਕੇ, ਉਹਨੂੰ ਕਰ ਲਓ ਗਿੱਲਾ ਤੇ ਚਾਰ ਭਰਾ ਫੜ ਲਓ। ਜਦੋਂ ਉਹਨਾਂ ਦਾ ਡਰੋਨ ਆਉਂਦਾ ਤੁਹਾਡੇ ਤੇ ਅੱਥਰੂ ਗੈਸ ਦੇ ਗੋਲੇ ਸਿੱਟਣ, ਤੇ ਉਹ ਜਿਹੜਾ ਤੁਹਾਡਾ ਗੋਲਾ ਹੈ ਉਹਨੂੰ ਬਿਲਕੁਲ ਪੱਲੀ ਦੇ ਵਿਚਾਲੇ ਆਉਣਾ ਚਾਹੀਦਾ, ਉਹਦੇ ਸੱਟ ਨਹੀਂ ਵੱਜਣੀ ਚਾਹੀਦੀ, ਕਿਉਂਕਿ ਜਦੋਂ ਸੱਟ ਵੱਜਦੀ ਹੈ ਉਸ ਟਾਈਮ ਤੇ ਉਹ ਜਿਹੜਾ ਗੋਲਾ ਉਹ ਚੱਲਦਾ ਹੈ, ਤੇ ਉਹਦੇ ਸੱਟ ਨਾ ਵੱਜੇ ਤਾਂ ਉਹ ਗੋਲਾ ਚੱਲਦਾ ਨਹੀਂ, ਜਿਹੜਾ ਉਹ ਬੰਬ ਸਿੱਟਦੇ ਆ, ਜਿਹੜਾ ਅੱਥਰੂ ਗੈਸ ਵਾਲਾ ਗੋਲਾ ਸਿੱਟਦੇ ਆ। ਹੁਣ ਉਸ ਨੂੰ ਚੱਕ ਕੇ ਉਵੇਂ ਜਿਵੇਂ ਗਲੇਲਾਂ ਬਣਾ ਲਓ ਤੇ ਉਹਨਾਂ ਵੱਲ ਨੂੰ ਦੁਬਾਰੇ ਵਾਪਸ ਸਿੱਟੋ ਤਾਂ ਕਿ ਉਹੀ ਅੱਥਰੂ ਗੈਸ ਦੇ ਨਾਲ ਮਰਨ। ਔਰ ਦੂਸਰਾ, ਕਿਉਂਕਿ ਜਿਹੜਾ ਆਪਣਾ ਬਚਾਅ ਅਸੀਂ ਕਰ ਸਕਦੇ ਹਾਂ, ਜੇ ਕੋਈ ਸਾਡੇ ਦੇ ਉੱਪਰ ਮਤਲਬ ਕੁਝ ਵੀ ਉਹ ਕਰਦਾ, ਅਸੀਂ ਬਚਾਅ ਕਰ ਸਕਦੇ ਹਾਂ ਆਪਣਾ। ਆਪਣੇ ਬਚਾਅ ਦੇ ਵਿੱਚ ਤੁਸੀਂ ਪੱਥਰ ਨਾ ਚਲਾਓ, ਹਥਿਆਰ ਨਾ ਲੈ ਕੇ ਜਾਓ, ਬੰਦੂਕਾਂ ਨਾ ਲੈ ਕੇ ਜਾਓ, ਅੱਗੇ ਕਿਹੜਾ ਅਸੀਂ ਲੈ ਕੇ ਜਾਂਦੇ ਆ। ਤਾਂ ਇਹ ਅਸੀਂ ਆਪਣਾ ਬਚਾਅ ਕਰ ਸਕਦੇ ਹਾਂ। ਉਹਨਾਂ ਦਾ ਜਿਹੜਾ ਗੋਲਾ ਹੈ ਉਹਨਾਂ ਦੇ ਉੱਪਰ ਹੀ ਚਲਾਓ। ਦੂਸਰਾ, ਜਿਹੜੇ ਕਿਸਾਨ ਭਰਾ ਨੇ ਉਹਨਾਂ ਨੂੰ ਕਹਿਣਾ ਕਿ ਟਰਾਲੀਆਂ ਭਰ ਕੇ ਜਿੰਨੇ ਵੀ ਲਿਜਾ ਸਕਦੇ ਹੋ ਤੁਸੀਂ ਪਰਾਲੀ ਲੈ ਜਾਓ। ਤੁਹਾਡੇ ਕੋਲੇ ਪੱਖੇ ਐ, ਤੁਹਾਡੇ ਕੋਲੇ ਸਾਰਾ ਕੁਝ, ਤੁਸੀਂ ਸਿਸਟਮ ਦਾ ਇੰਤਜ਼ਾਮ ਉੱਥੇ ਕਰ ਲਿਆ। ਉਸ ਤੋਂ ਬਾਅਦ ਜੇ ਸਾਡੇ ਕਿਸਾਨ ਲੀਡਰ ਹੈ ਜਿਹੜੇ ਹੁਕਮ ਦਿੰਦੇ ਆ ਕਿ ਅਸੀਂ ਬੈਰੀਕੇਡ ਤੋੜਨਾ ਹੀ ਤੋੜਨਾ ਤੇ ਅਸੀਂ ਦਿੱਲੀ ਜਾਣਾ ਹੀ ਜਾਣਾ, ਜੇਕਰ ਸਰਕਾਰ ਨਹੀਂ ਮੰਨਦੀ ਤਾਂ ਤੁਸੀਂ ਇੰਤਜ਼ਾਰ ਕਰੋ ਉਧਰਲੀ ਹਵਾ ਹੋਣ ਦਾ। ਜਿਸ ਵੇਲੇ ਉਧਰਲੀ ਹਵਾ ਹੁੰਦੀ ਹੈ, ਤੁਹਾਡੇ ਉਲਟ ਹਵਾ ਜਾਂਦੀ ਹੈ ਦੂਜੇ ਪਾਸੇ ਨੂੰ, ਤਾਂ ਉਸ ਵੇਲੇ ਪਰਾਲੀ ਅੱਗੇ ਸਿੱਟੋ। ਪਰਾਲੀ ਅੱਗੇ ਸਿੱਟ ਕੇ ਉਹਨੂੰ ਅੱਗ ਲਾ ਦਿਓ। ਅੱਗ ਲਾ ਕੇ ਉਧਰੋਂ ਪੱਖੇ ਚਲਾ ਦਿਓ ਤੇ ਜਿਵੇਂ ਜਿਵੇਂ ਅੱਗੇ ਨੂੰ ਤੁਰੇ ਜਾਂਦੇ ਹੋ, ਅੱਗੇ ਨੂੰ ਪਰਾਲੀ ਲਿਜਾਂਦੇ ਜਾਓ ਤੇ ਪੱਖੇ ਚਲਾਉਂਦੇ ਜਾਓ। ਜਦੋਂ ਉਹਨਾਂ ਨੂੰ ਕੁਝ ਦਿਸੂਗਾ ਹੀ ਨਹੀਂ, ਉਹ ਤੁਹਾਡੇ ਤੇ ਵਾਰ ਨਹੀਂ ਕਰਨਗੇ। ਹਾਂ, ਇੱਕ ਗੱਲ ਜ਼ਰੂਰ ਕਰਨਾ ਕਿ ਉਹ ਤੁਹਾਡੇ ਤੇ ਵਾਰ ਕਰ ਸਕਦੇ ਆ। ਕਿਵੇਂ? ਉਹ ਅੰਧਾ ਧੁੰਦ ਫਾਇਰਿੰਗ ਕਰ ਸਕਦੇ ਆ, ਉਹ ਕੁਝ ਵੀ ਕਰ ਸਕਦੇ ਆ, ਕਿਉਂਕਿ ਉਹ ਸਰਕਾਰ ਦੀ ਪਾਵਰ ਆ ਉਹਨਾਂ ਕੋਲੇ। ਤੁਸੀਂ ਕੀ ਕਰਨਾ ਹੈ ਕਿ ਤੁਹਾਡੀ ਜਿਹੜੀ ਆਵਾਜ਼ ਹੈ, ਆਵਾਜ਼ ਕਿਤੇ ਦੂਰੋਂ ਆਵੇ, ਜਿਵੇਂ ਟਰੈਕਟਰ ਦੂਰ ਖੜਾ ਹੋਵੇ ਜਾਂ ਤੁਹਾਡਾ ਕੁਝ ਵੀ ਉਹ ਦੂਰ ਖੜਾ ਹੋਵੇ, ਉਸ ਨੂੰ ਇਸ ਤਰੀਕੇ ਨਾਲ ਜਿਹੜਾ ਹੈਗਾ ਪੱਖਾ ਜਾਂ ਕੁਝ ਵੀ ਉਹਦੀ ਹਵਾ ਜਿਹੜੀ ਹੈ ਦੂਜੇ ਪਾਸੇ ਲੈ ਕੇ ਜਾਣੀ ਹੈ, ਤਾਂ ਖੁਦ ਦੂਜੇ ਪਾਸੇ ਰਹਿਣਾ ਤਾਂ ਕਿ ਸਾਡਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਜਿੱਥੋਂ ਤੁਹਾਡੀ ਆਵਾਜ਼ ਆਉਂਦੀ ਆ, ਉਹ ਜਗ੍ਹਾ ਤੇ ਕੋਈ ਸਾਡਾ ਨੌਜਵਾਨ ਨਾ ਹੋਵੇ। ਜੋਸ਼ ਦੇ ਨਾਲ ਹੋਸ਼ ਤੋਂ ਕੰਮ ਲੈਣਾ। ਤੇ ਇਸ ਕਰਕੇ ਜਦੋਂ ਉਧਰ ਨੂੰ ਧੂਆਂ ਜਾਊਗਾ, ਉਹ ਆਟੋਮੈਟਿਕਲੀ ਤੁਹਾਡਾ ਰਾਹ ਛੱਡਣਗੇ। ਜਦੋਂ ਰਾਹ ਛੱਡਣਗੇ ਤਾਂ ਬੈਰੀਕੇਡ ਤੋੜ ਦਿਓ। ਬੈਰੀਕੇਡ ਤੋੜ ਕੇ ਤੁਸੀਂ ਅੱਗੇ ਲੰਘ ਸਕਦੇ ਹੋ, ਕਿਉਂਕਿ ਇਹ ਸਾਡਾ ਜਮਹੂਰੀਅਤ ਹੱਕ ਹੈ। ਅਸੀਂ ਸਿਰਫ ਪ੍ਰਦਰਸ਼ਨ ਕਰ ਰਹੇ ਹਾਂ। ਹਰਿਆਣਾ ਵੀ ਸਾਡੇ ਭਾਰਤ ਦੀ ਸਟੇਟ ਹੈ ਤੇ ਪੰਜਾਬ ਵੀ ਸਾਡੇ ਭਾਰਤ ਦੀ ਸਟੇਟ ਹੈ। ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਅਸੀਂ ਹਰਿਆਣੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦੇ। ਉਹ ਵੀ ਅਸੀਂ ਪ੍ਰਦਰਸ਼ਨ ਕਰਨਾ ਚਾਹੁੰਦੇ ਹਾਂ ਸ਼ਾਂਤੀਪੂਰਵਕ, ਪਰ ਸਰਕਾਰ ਸਾਨੂੰ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਨੋਂ ਰੋਕ ਰਹੀ ਹੈ। ਸਾਡੇ ਪ੍ਰਦਰਸ਼ਨ ਦੇ ਵਿੱਚ ਵਾਧਾ ਜਿਹੜੀ ਉਹ ਅੜਚਣ ਪੈਦਾ ਕਰ ਰਹੀ ਹੈ। ਤੇ ਇਸ ਕਰਕੇ ਦੋਸਤੋ, ਅਸੀਂ ਇਹ ਚੀਜ਼ ਕਰ ਸਕਦੇ ਹਾਂ, ਸਾਡਾ ਜਮਹੂਰੀਅਤ ਹੱਕ ਹੈ, ਪਰ ਅਸੀਂ ਕੋਈ ਹਥਿਆਰ ਨਾ ਲਿਜਾਈਏ, ਅਸੀਂ ਕੋਈ ਪੱਥਰਬਾਜ਼ੀ ਨਾ ਕਰੀਏ, ਪਰ ਆਪਣੇ ਬਚਾਅ ਦੇ ਵਿੱਚ ਅਸੀਂ ਉਹਨਾਂ ਦਾ ਹੀ ਜਿਹੜਾ ਅੱਥਰੂ ਗੋਲਾ ਹੈ, ਉਹਨੂੰ ਚੁੱਕ ਕੇ ਉਹਨਾਂ ਦੇ ਉੱਪਰ ਅਸੀਂ ਸੁੱਟ ਸਕਦੇ ਹਾਂ, ਕਿਉਂਕਿ ਉਹਨਾਂ ਨੇ ਸਾਡੇ ਉੱਪਰ ਸੁੱਟਿਆ। ਪੱਥਰ ਨਹੀਂ ਸੁੱਟਣੇ, ਉਹਨਾਂ ਦਾ ਹੀ ਜਿਹੜਾ ਅੱਥਰੂ ਗੋਲਾ, ਕਿਉਂਕਿ ਸਾਡੇ ਕੋਲੇ ਤਾਂ ਹੈ ਨਹੀਂ, ਅਸੀਂ ਕਿਹੜਾ ਘਰੇ ਬਣਾਉਣੇ ਆ। ਉਹਨਾਂ ਦੀ ਉਹਦੇ ਉੱਪਰ ਸਟੈਂਪ ਲੱਗੀ ਹੈ, ਉਹ ਕਿਸੇ ਨੂੰ ਕਹਿ ਵੀ ਨਹੀਂ ਸਕਦੇ ਕਿ ਇਹ ਜਿਹੜਾ ਅੱਥਰੂ ਗੋਲਾ ਹੈ ਉਹ ਉਹਨਾਂ ਨੇ ਚਲਾਇਆ, ਕਿਉਂਕਿ ਉਹ ਕਿਹੜਾ ਪਾਕਿਸਤਾਨ ਦੀ ਸਟੈਂਪ ਲੱਗੀ ਆ, ਉਹ ਤਾਂ ਇੰਡੀਆ ਦੀ ਸਟੈਂਪ ਲੱਗੀ ਆ। ਉਹਨਾਂ ਦਾ ਗੋਲਾ ਉਹਨਾਂ ਦੇ ਕੋਲੇ ਹੈ, ਉਹਨਾਂ ਦੇ ਉੱਪਰ ਚੱਲ ਰਿਹਾ, ਤਾਂ ਅਸੀਂ ਕੀ ਕਰੀਏ? ਤਾਂ ਇਸ ਕਰਕੇ ਦੋਸਤੋ, ਜੋਸ਼ ਦੇ ਨਾਲ ਹੋਸ਼ ਤੋਂ ਕੰਮ ਲੈਣ ਦੀ ਲੋੜ ਹੈ। ਕਿਸਾਨੀ ਲੀਡਰਾਂ ਦਾ ਜਿਹੜਾ ਵੀ ਹੈਗਾ ਉਹਨਾਂ ਦੇ ਆਰਡਰ ਇੰਤਜ਼ਾਰ ਕਰਨ ਦੀ ਜ਼ਰੂਰਤ ਹੈ। ਜਿਵੇਂ ਵੀ ਉਹ ਹੁਕਮ ਦੇਣਗੇ ਤਾਂ ਉਸ ਤਰੀਕੇ ਨਾਲ ਚੱਲਣ ਦੀ ਜ਼ਰੂਰਤ ਹੈ, ਕਿਉਂਕਿ ਇਹ ਐਤਵਾਰ ਦੇ ਵਿੱਚ ਹਜੇ ਸਮਾਂ ਪਿਆ। ਤਦ ਤੱਕ ਅਸੀਂ ਪਰਾਲੀ, ਹੈਡਰੇ, ਜੇਸੀਬੀ ਮਸ਼ੀਨਾਂ ਤੇ ਹੋਰ ਜਿਹੜਾ ਇਹ ਬੋਰੀਆਂ, ਪੱਲੀਆਂ, ਅਸੀਂ ਇਹ ਸਾਰਾ ਕੁਝ ਤਿਆਰ ਕਰ ਸਕਦੇ ਹਾਂ। ਲੜਾਈ ਲੜਨ ਲਈ ਤੁਹਾਨੂੰ ਇੱਕ ਨਕਸ਼ੇ ਦੀ ਜ਼ਰੂਰਤ ਹੈ, ਤੁਹਾਨੂੰ ਇੱਕ ਸੋਚ ਦੀ ਜ਼ਰੂਰਤ ਹੈ, ਤੇ ਲੀਡਰਾਂ ਦੇ ਨਾਲ ਸੋਚ ਦੇ ਨਾਲ ਜ਼ਰੂਰ ਚੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।